ਹਾਜ਼ਰਾ ਹਜੂਰ ਜ਼ਾਹਰਾ ਜਹੂਰ ਦਸਾਂ ਪਾਤਸ਼ਾਹੀਆਂ ਦੀ ਪਰਮ ਪਵਿੱਤਰ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਆਪ ਵੱਡੇ ਭਾਗਾਂ ਵਾਲੇ ਹੋ ਕਿ ਅੱਜ ਇਸ ਮਹਾਨ ਤਪ ਸਥਾਨ ਦੇ ਉੱਪਰ ਅੱਜ ਉਹਨਾਂ ਮਹਾਪੁਰਸ਼ਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ, ਜਿਨ੍ਹਾਂ ਦੀ ਯਾਦ ਦੇ ਵਿੱਚ ਅਸੀਂ ਤਕਰੀਬਨ ਦੋ ਤਿੰਨ ਘੰਟਿਆਂ ਤੋਂ ਆਪ ਸਿੱਖ ਸੰਗਤ ਗੁਰੂ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੇ ਹੋ, ਉਹਨਾਂ ਦੀਆਂ ਕਥਾ ਕਹਾਣੀਆਂ, ਉਹਨਾਂ ਦੇ ਕੀਤੇ ਹੋਏ ਕੌਤਕ, ਉਹਨਾਂ ਦਾ ਜੀਵਨ ਇਸ ਸੰਸਾਰ ਦੇ ਵਿੱਚ ਆਇਆ ਹੋਇਆ ਗੁਰਬਾਣੀ ਦੇ ਆਧਾਰਿਤ। ਸਾਡੇ ਤੋਂ ਪਹਿਲਾਂ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ, ਉਹਨਾਂ ਨੇ ਆਪਣੀ ਰਸਨਾ ਤੋਂ ਆਪ ਸਿੱਖ ਸੰਗਤ ਦੇ ਨਾਲ ਗੁਰਮਤਿ ਦੀਆਂ ਵਿਚਾਰਾਂ ਸਾਂਝੀਆਂ ਕੀਤੀਆਂ। ਉਸ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ, ਉਹਨਾਂ ਨੇ ਗੁਰਮਤਿ ਵਿਚਾਰਾਂ ਸਾਂਝੀਆਂ ਕਰਕੇ ਆਪ ਸਿੱਖ ਸੰਗਤ ਦੇ ਨਾਲ ਜੋ ਇਹ ਖੁਸ਼ੀ ਦੇ ਪਲ, ਜੋ ਇਸ ਮਹਾਪੁਰਸ਼ਾਂ ਦੀ ਯਾਦ, ਜਿਨ੍ਹਾਂ ਦਾ ਸੰਸਾਰ ਤੇ ਆਉਣਾ ਸਫਲ ਹੈ, ਜਿਨ੍ਹਾਂ ਦੀ ਯਾਦ ਦੇ ਵਿੱਚ ਜੁੜ ਬੈਠ ਕੇ ਉਸ ਪਰਮਾਤਮਾ ਦਾ ਨਾਮ ਚਿੰਤਨ ਆਵੇ, ਯਾਦ ਆਵੇ। ਇਸੇ ਕਰਕੇ ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਮੰਡਲੇਸ਼ਵਰ ਸਵਾਮੀ ਜੋਗਿੰਦਰਾਨੰਦ ਜੀ ਮਹਾਰਾਜ ਇਸ ਸਥਾਨ ਦੀ ਜੋ ਦੇਖ ਰੇਖ ਕਰਦੇ ਨੇ, ਉਹਨਾਂ ਦੇ ਵੱਲੋਂ ਆਪਣੇ ਗੁਰੂ ਜਨਾਂ ਦੀ ਸਾਲਾਨਾ ਜੋ ਵਰਸੀ ਸਮਾਗਮ, ਸੰਤ ਸਮਾਗਮ ਕਰਵਾਉਂਦੇ ਨੇ। ਸੋ ਕਈ ਰੋਜ਼ਾਂ ਤੋਂ ਲੈ ਕੇ ਕੇ ਗੁਰੂ ਮਹਾਰਾਜ ਦੀ ਪਾਵਨ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ਼੍ਰੀ ਅਖੰਡ ਪਾਠ ਲੜੀਵਾਰ ਪ੍ਰਾਰੰਭ ਕਰਵਾ ਕੇ ਭੋਗ ਪਾਏ ਗਏ। ਉਪਰੰਤ ਮਹਾਪੁਰਸ਼ਾਂ ਦੀਆਂ ਯਾਦਾਂ ਦੇ ਵਿੱਚ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਵਾਕਾਂ ਅਨੁਸਾਰ ਗੁਰਮਤਿ ਦੀਆਂ ਵਿਚਾਰਾਂ ਸਾਂਝੀਆਂ ਕਰ ਰਹੇ ਹਾਂ। ਸੋ ਪੰਜ ਸੱਤ ਮਿੰਟ ਦਾ ਸਮਾਂ ਆਪ ਸਿੱਖ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨ ਦਾ ਸਮਾਂ ਪ੍ਰਾਪਤ ਹੋਇਆ ਹੈ। ਆਓ ਆਪਾਂ ਗੁਰਮਤਿ ਦੇ ਆਧਾਰ, ਗੁਰਬਾਣੀ ਦੇ ਆਧਾਰ ਵੀ ਮਹਾਪੁਰਸ਼ਾਂ ਦਾ ਜੀਵਨ ਕੈਸਾ ਹੁੰਦਾ ਹੈ, ਉਹਨਾਂ ਦਾ ਸੰਸਾਰ ਤੇ ਆਉਣਾ ਜਾਂ ਉਹਨਾਂ ਦੇ ਸੰਸਾਰ ਤੋਂ ਚਲੇ ਜਾਣ ਤੋਂ ਬਾਅਦ ਕੀ ਕੌਤਕ ਵਰਤਦੇ ਆ।
ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਪਾਵਨ ਬਚਨ ਹੈ, ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨ ਸੋਏ ਆਏ, ਮਹਾ ਆਨੰਦ ਸਦਾ ਕਰ ਕੀਰਤਨ ਪੁਰਖ ਵਿਧਾਤਾ ਪਾਏ। ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਹਨਾਂ ਸਾਧੂਆਂ ਦਾ ਇਸ ਸੰਸਾਰ ਤੇ ਆਉਣਾ ਭਲੇ ਯੋਗ ਹੈ, ਉਹਨਾਂ ਦੀ ਸੰਗਤ ਕਰਨਾ, ਉਹਨਾਂ ਦੇ ਜੀਵਨ ਦੇ ਵਿੱਚੋਂ ਸੇਧ ਲੈਣਾ ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਜੀਵਨ ਬਤੀਤ ਹੁੰਦਾ ਹੈ। ਮਹਾਰਾਜ ਕਹਿੰਦੇ, ਜਬ ਤੇ ਦਰਸ਼ਨ ਭੇਟੇ ਸਾਧੂ, ਜਦੋਂ ਸਾਡੇ ਕੋਈ ਕਰਮਾਂ ਦਾ ਬੀਜ ਬੀਜਿਆ ਹੋਇਆ ਪ੍ਰਗਟ ਹੁੰਦਾ ਹੈ, ਜਦੋਂ ਅਸੀਂ ਕੋਈ ਸੰਗਤ ਦੇ ਵਿੱਚ ਜਾਂਦੇ ਹਾਂ, ਉੱਥੇ ਜਾ ਕੇ ਕਿਸੇ ਗੁਰਮੁਖ ਦੇ, ਰੱਬ ਦੇ ਪਿਆਰੇ ਦਾ ਮਿਲਾਪ ਹੁੰਦਾ ਹੈ, ਜਦੋਂ ਅਸੀਂ ਉਹਦੇ ਦਰਸ਼ਨ ਕਰਦੇ ਹਾਂ, ਉਹਦੇ ਚਰਨ ਸਪਰਸ਼ ਕਰਦੇ ਹਾਂ, ਮਹਾਰਾਜ ਕਹਿੰਦੇ ਭਲੇ ਦਿਨ ਸੋਏ ਆਏ। ਐ ਸਮਝ ਲਓ ਵੀ ਕੋਈ ਉਹਦੇ ਭਲਾ ਦਿਨ ਆ ਗਿਆ, ਕੋਈ ਸਾਡੇ ਕਰਮਾਂ ਦਾ ਬੀਜ ਬੀਜਿਆ ਹੋਇਆ ਚੰਗਾ ਕਰਮ ਪੈਦਾ ਪ੍ਰਗਟ ਹੋ ਗਿਆ, ਜਿਹਦੇ ਨਾਲ ਸਾਨੂੰ ਉਹਨਾਂ ਸਾਧੂਆਂ ਦੇ ਦਰਸ਼ਨ ਹੋ ਗਏ ਜਿਹੜੇ ਰੱਬ ਦੇ ਪਿਆਰੇ, ਜਿਹੜੇ ਸਦਾ ਹੀ ਉਸ ਪਰਮਾਤਮਾ ਦੀ ਭਗਤੀ ਕਰਨ ਵਾਲੇ, ਉਹਨਾਂ ਗੁਰਮੁਖਾਂ ਦਾ ਮਿਲਾਪ ਹੋ ਗਿਆ। ਮਹਾਰਾਜ ਕਹਿੰਦੇ ਮਹਾ ਆਨੰਦ, ਫਿਰ ਖੁਸ਼ੀ ਮਿਲ ਗਈ, ਆਨੰਦ ਪ੍ਰਾਪਤ ਹੋ ਗਿਆ। ਜਿਸ ਤਰ੍ਹਾਂ ਤੁਸੀਂ ਦੋ ਘੰਟੇ ਪਹਿਲਾਂ ਆਨੰਦ ਪ੍ਰਾਪਤ ਕਰ ਰਹੇ ਹੋ, ਇਹ ਆਨੰਦ ਲੈਣ ਵਾਸਤੇ ਬਹੁਤ ਤਰ੍ਹਾਂ ਦੇ ਉਪਰਾਲੇ ਕਰਨੇ ਪੈਂਦੇ ਨੇ। ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣਿਆ। ਜਦੋਂ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਜਾਂ ਕੋਈ ਰੱਬ ਦੇ ਪਿਆਰੇ ਦਾ ਮਿਲਾਪ ਹੋ ਜਾਵੇ ਜਾਂ ਗੁਰਮੁਖਾਂ ਦੀ ਸੰਗਤ ਹੋ ਜਾਵੇ, ਫਿਰ ਕਹਿੰਦੇ ਇਹ ਆਨੰਦ ਉੱਥੇ ਮਿਲਦਾ ਹੈ। ਪਰ ਮਹਾਰਾਜ ਕਹਿੰਦੇ ਮਹਾ ਆਨੰਦ ਸਦਾ ਕਰ ਕੀਰਤਨ, ਫਿਰ ਭਾਈ ਸਦਾ ਹੀ ਆਨੰਦ ਦੇ ਵਿੱਚ ਰਹਿ ਕੇ ਉਸ ਰੱਬ ਦਾ ਕੀਰਤਨ ਕਰ, ਉਸ ਰੱਬ ਦੇ ਗੁਣਾਂ ਨੂੰ ਗਾਇਨ ਕਰ, ਜਿਹੜਾ ਤੈਨੂੰ ਇੰਨਾ ਵੱਡਾ ਇੰਨਾ ਵਧੀਆ ਜੀਵਨ ਦਿੱਤਾ ਹੈ, ਤੂੰ ਸਵਾਸ ਸਵਾਸ ਕਰਕੇ ਉਸ ਦਾ ਚਿੰਤਨ ਕਰਦਾ ਰਹਿ। ਮਹਾ ਆਨੰਦ ਸਦਾ ਕਰ ਕੀਰਤਨ ਪੁਰਖ ਵਿਧਾਤਾ ਪਾਏ। ਉਸ ਪਰਮਾਤਮਾ ਪੁਰਖ ਵਿਧਾਤਾ ਜੋ ਸਾਰੀ ਸ੍ਰਿਸ਼ਟੀ ਦਾ ਕਰਨ ਵਾਲਾ ਪਰਮਾਤਮਾ ਇੱਕ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਜੀਵਨ ਤੇਰਾ ਬਤੀਤ ਹੋ ਜਾਊਗਾ, ਸਮਾਂ ਤੇਰਾ ਲੰਘ ਜਾਊਗਾ, ਪਰ ਮਹਾਰਾਜ ਕਹਿੰਦੇ ਜਿੰਨਾ ਚਿਰ ਤੂੰ ਪਰਮਾਤਮਾ ਦੀ ਭਗਤੀ ਨਹੀਂ ਕਰਦਾ, ਗੁਰਮੁਖਾਂ ਦਾ ਸੰਗ ਨਹੀਂ ਕਰਦਾ, ਸਾਧੂ ਜਨਾਂ ਦਾ ਸੰਗ ਨਹੀਂ ਕਰਦਾ, ਤੇਰਾ ਸੰਸਾਰ ਤੇ ਆਉਣਾ ਨਿਹਫਲ ਹੈ। ਨਿਹਫਲ ਕਿਸ ਤਰ੍ਹਾਂ? ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰੀ ਇਸ਼ਨਾਨ। ਜਿਸ ਤਰ੍ਹਾਂ ਹਾਥੀ ਨੇ ਇਸ਼ਨਾਨ ਕਰ ਲਿਆ, ਹਾਥੀ ਦੇ ਇਸ਼ਨਾਨ ਕਰਨ ਤੋਂ ਬਾਅਦ ਫਿਰ ਉਹਨੇ ਆਪਣੇ ਸਰੀਰ ਦੇ ਉੱਪਰ ਰੇਤਾ ਰਾਖ ਪਾ ਲੈਣੀ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜੇ ਤੂੰ ਸੰਸਾਰ ਦੇ ਵਿੱਚ ਆ ਕੇ ਕਿਸੇ ਚੀਜ਼ ਦਾ ਗੁਮਾਨ ਕਰਦਾ ਹੈ, ਤੀਰਥਾਂ ਦਾ ਗੁਮਾਨ ਕਰਦਾ ਹੈ, ਵਰਤਾਂ ਦਾ ਗੁਮਾਨ ਕਰਦਾ ਹੈ, ਨਾਮ ਬੰਦਗੀ ਦਾ ਗੁਮਾਨ ਕਰਦਾ ਹੈ, ਫਿਰ ਇਹ ਕਹਿੰਦੇ ਭਾਈ ਤੇਰੇ ਨਿਹਫਲ ਨੇ। ਪਰ ਪ੍ਰੇਮ ਕਰਕੇ, ਸਦ ਜੀਵਨ ਕਰਕੇ, ਪ੍ਰੇਮ ਦੀ ਭਾਵਨਾ ਰੱਖ ਕੇ ਗੁਰਮੁਖਾਂ ਦਾ ਸੰਗ ਕਰ, ਸਾਧੂਆਂ ਦਾ ਸੰਗ ਕਰ, ਗੁਰਬਾਣੀ ਨੂੰ ਪੜ੍ਹਨਾ ਸੁਣਨਾ ਕਰ, ਤਾਂ ਤੇਰਾ ਜੀਵਨ ਆ ਜਿਹੜਾ ਉਹ ਸਫਲ ਹੋ ਜਾਊਗਾ, ਤਾਂ ਤੇਰਾ ਜੀਵਨ ਆ ਉਹ ਇਸ ਸੰਸਾਰ ਤੇ ਆਉਣਾ ਸਫਲ ਹੋ ਜਾਊ। ਮਹਾਰਾਜ ਕਹਿੰਦੇ ਸਫਲ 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 ਭਈ ਯਾਤਰਾ, ਤੇਰੀ ਸੰਸਾਰ ਦੀ ਜਿਹੜੀ ਆਉਣ ਜਾਣ ਦੀ ਯਾਤਰਾ ਹੈ ਉਹ ਸਫਲ ਹੋ ਜੂ। ਫਿਰ ਮਹਾਰਾਜ ਕਹਿੰਦੇ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਫਿਰ ਆਪਣੇ ਆਪ ਪਰਮਾਤਮਾ ਦੀ ਜ਼ਿੰਦਗੀ ਦਾ ਲਾਭ ਪ੍ਰਾਪਤ ਹੋ ਜਾਊ ਵੀ ਮੇਰਾ ਜੀਵਨ ਆਉਣ ਦਾ ਕੀ ਮਕਸਦ ਹੈ। ਇਸੇ ਤਰ੍ਹਾਂ ਜਿਹੜੇ ਸੰਤ ਮਹਾਂਪੁਰਸ਼ ਆਉਂਦੇ ਨੇ, ਚਾਹੇ ਉਹ ਸਰੀਰ ਕਰਕੇ ਸਾਡੇ ਵਿੱਚ ਨਹੀਂ ਰਹਿੰਦੇ, ਪਰ ਜਿਹੜੇ ਉਹਨਾਂ ਦੇ ਕੀਤੇ ਹੋਏ ਪਰਉਪਕਾਰ ਨੇ ਉਹ ਸਾਡੇ ਅੰਦਰ ਅੱਜ ਵੀ ਬੋਲਦੇ ਨੇ, ਉਹ ਉਹਨਾਂ ਨੂੰ ਅਸੀਂ ਦੇਖਦੇ ਹਾਂ। ਇਸੇ ਕਰਕੇ ਮਹਾਰਾਜ ਕਹਿੰਦੇ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਦੇਖਣ ਦੇ ਨਾਲ ਪ੍ਰਵਾਨ ਹੁੰਦਾ, ਕਹਿਣ ਦੇ ਨਾਲ ਨਹੀਂ ਗੱਲਾਂ ਪ੍ਰਵਾਨ ਹੁੰਦੀਆਂ। ਜੇ ਅਸੀਂ ਕਹੀਏ ਵੀ ਮੈਂ ਦਸ ਪਾਠ ਜਪਜੀ ਸਾਹਿਬ ਦੇ ਕਰਦਾ ਜਾਂ ਘੰਟਾ ਇੱਕ ਚੌਂਕੜੇ ਦੇ ਵਿੱਚ ਬੈਠ ਕੇ ਮੂਲ ਮੰਤਰ ਦਾ ਪਾਠ ਕਰਦਾ, ਇਹ ਕਹਿਣ ਮਾਤਰ ਨੇ, ਪਰ ਜੋ ਕਮਾਉਣਾ ਪੈਂਦਾ ਉਦੋਂ ਕਮਾਇਆ ਜਾਂਦਾ ਜਦੋਂ ਲੋਕ ਤੁਹਾਨੂੰ ਪਿਆਰ ਕਰਨ, ਦੁਨੀਆ ਤੁਹਾਡੇ ਮਗਰ ਰਹੇ, ਦੁਨੀਆ ਤੁਹਾਡਾ ਜਸ ਗਾਇਨ ਕਰੇ। ਫਿਰ ਉੱਥੇ ਮਹਾਰਾਜ ਕਹਿੰਦੇ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਅੱਜ ਤੁਸੀਂ ਦੇਖਦੇ ਹੋ ਇੱਥੇ ਮੇਲੇ ਲੱਗਦੇ ਨੇ ਇਸ ਸਥਾਨ ਤੇ, ਇਹ ਸੋਭਾ ਵਡਿਆਈ ਪਰਮਾਤਮਾ ਦੇ ਨਾਮ ਦੀ ਹੈ, ਇਹ ਉਹਨਾਂ ਸਤਪੁਰਸ਼ਾਂ ਦੀ ਹੈ ਜਿਹੜੇ ਇੱਥੇ ਨਾਮ ਕਮਾ ਕੇ ਗਏ। ਇਸੇ ਕਰਕੇ ਮੈਂ ਆਪਣੇ ਵੱਲੋਂ ਉਹਨਾਂ ਸਤਪੁਰਸ਼ਾਂ ਦੇ ਚਰਨਾਂ ਵਿੱਚ ਨਮਨ ਕਰਦਾ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਅੰਦਰ ਨਮਨ ਕਰਦਾ। ਆਪ ਵੱਡੇ ਭਾਗਾਂ ਵਾਲੇ ਹੋ ਜੋ ਇਸ ਮਹਾਨ ਤਪ ਸਥਾਨ ਦੇ ਉੱਪਰ ਬੈਠ ਕੇ ਸਤ ਸੰਗਤ ਕਰਦੇ ਹੋ, ਗੁਰੂ ਦੀ ਵਿਚਾਰ ਸੁਣ ਰਹੇ ਹੋ, ਮਹਾਂਪੁਰਸ਼ਾਂ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ। ਇਹਨਾਂ ਇੱਥੇ ਆਉਣਾ ਤੁਹਾਡਾ ਸਫਲ ਹੈ। ਸਫਲ ਤਾਂ ਹੀ ਹੈ ਜੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਕੋਈ ਸੇਵਾ ਕਰਦੇ ਹੋ।